ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਛੋਹ ਇਹ ਅਸਥਾਨ ਤਖਤ ਸ੍ਰੀ ਦਮਦਮਾ ਸਾਹਿਬ, ਗੁਰੂ ਕੀ ਕਾਸ਼ੀ। ਅਸੀਂ ਉਸ ਸਥਾਨ ਤੇ ਖੜੇ ਹਾਂ ਜਿੱਥੇ ਭਾਈ ਵੀਰ ਸਿੰਘ ਤੇ ਧੀਰ ਸਿੰਘ ਦਾ ਗੁਰਦੁਆਰਾ ਸਾਹਿਬ ਹੈ। ਇੱਥੋਂ ਦਾ ਇਤਿਹਾਸ ਹੈ, ਜਿਸ ਵੇਲੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਬੈਠੇ ਹੋਏ ਸਨ, ਲਾਗੇ ਹੀ ਭਾਈ ਡੱਲਾ ਬੈਠਾ ਸੀ। ਭਾਈ ਉਦੈ ਸਿੰਘ ਲਾਹੌਰ ਨਿਵਾਸੀ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਬੰਦੂਕ ਭੇਟਾ ਕੀਤੀ ਲਿਆ ਕੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਭਾਈ ਡੱਲੇ ਨੂੰ ਕਹਿਣ ਲੱਗੇ, ਭਾਈ ਡੱਲਿਆ, ਅਸੀਂ ਬੰਦੂਕ ਦਾ ਨਿਸ਼ਾਨਾ ਪਰਖਣਾ ਹੈ, ਤੇਰੇ ਕਿਸੇ ਸਿਪਾਹੀ ਨੂੰ ਲੈ ਕੇ। ਕਹਿੰਦੇ ਨੇ ਆਪਣੀਆਂ ਫੌਜਾਂ ਦੇ ਵਿੱਚ ਗਿਆ ਭਾਈ ਡੱਲਾ, ਜਦੋਂ ਆਵਾਜ਼ ਮਾਰਦਾ ਹੈ ਕਿ ਗੁਰੂ ਮਹਾਰਾਜ ਨੇ ਨਿਸ਼ਾਨਾ ਪਰਖਣਾ ਹੈ, ਕੋਈ ਫੌਜੀ ਆਵੇ। ਕਹਿੰਦੇ ਨੇ ਕੋਈ ਤਿਆਰ ਨਾ ਹੋਇਆ ਭਾਈ ਡੱਲੇ ਦੀ ਫੌਜ ਦੇ ਵਿੱਚੋਂ। ਜਦੋਂ ਵਾਪਸ ਪਰਤ ਕੇ ਆ ਗਿਆ, ਕਹਿਣ ਲੱਗਿਆ, ਪਾਤਸ਼ਾਹ, ਨਿਸ਼ਾਨਾ ਕਿਸੇ ਹੋਰ ਚੀਜ਼ ਤੇ ਪਰਖ ਲਓ ਮਹਾਰਾਜ, ਕਿਸੇ ਬੰਦੇ ਤੇ ਕਿਉਂ ਪਰਖਣਾ? ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਡੱਲਿਆ, ਜਾਓ ਸਾਡੇ ਸਿੰਘਾਂ ਦੇ ਵਿੱਚ ਜਾ ਕੇ ਇੱਕ ਵਾਰੀ ਕਹਿ ਦਿਓ ਕਿ ਗੁਰੂ ਮਹਾਰਾਜ ਨੇ ਨਿਸ਼ਾਨਾ ਪਰਖਣਾ ਹੈ ਤੇ ਬੰਦੂਕ ਦਾ ਨਿਸ਼ਾਨਾ ਪਰਖਣਾ। ਕਹਿੰਦੇ ਨੇ ਭਾਈ ਡੱਲਾ ਸਿੰਘਾਂ ਦੇ ਕੋਲ ਆ ਕੇ ਆਵਾਜ਼ ਮਾਰੀ ਕਿ ਸਿੰਘੋ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਬੰਦੂਕ ਦਾ ਨਿਸ਼ਾਨਾ ਪਰਖਣਾ, ਇਸ ਕਰਕੇ ਕੋਈ ਆਵੇ। ਉਸ ਵੇਲੇ ਪਿਓ ਪੁੱਤ ਨੇ ਭਾਈ ਵੀਰ ਸਿੰਘ ਤੇ ਧੀਰ ਸਿੰਘ ਰੰਗਰੇਟੇ ਨੇ। ਕਹਿੰਦੇ ਨੇ ਆਵਾਜ਼ ਸੁਣਨ ਦੇ ਨਾਲ ਹੀ ਉਹ ਦੌੜ ਕੇ ਆ ਗਏ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਸਾਹਮਣੇ ਖਲੋ ਗਏ ਕਿ ਪਾਤਸ਼ਾਹ, ਗੋਲੀ ਨਿਸ਼ਾਨਾ ਜਿਹੜਾ ਉਹ ਮੇਰੇ ਤੇ ਪਰਖੋ। ਭਾਈ ਧੀਰ ਸਿੰਘ ਕਹਿਣ ਲੱਗਿਆ, ਮੇਰੇ ਤੇ ਪਰਖੋ ਨਿਸ਼ਾਨਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਹਮਣੇ ਖੜਾ ਕੇ ਦੋਨਾਂ ਨੂੰ ਤੇ ਉੱਪਰ ਨੂੰ ਮੂੰਹ ਕਰਕੇ ਬੰਦੂਕ ਦਾ ਗੋਲੀ ਚਲਾਉਂਦੇ ਨੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਜਿਹੜੇ ਸਿੰਘ ਨੇ ਇਸ ਸਾਧ ਸੰਗਤ ਜੀ ਕੌਤਕ ਦੇ ਵਿੱਚੋਂ ਪਾਸ ਹੁੰਦੇ ਨੇ। ਤੇ ਇਹ ਕੌਤਕ ਦੇਖ ਕੇ ਭਾਈ ਡੱਲਾ ਜਿਹੜਾ ਉਹ ਇੰਨਾ ਬੈਰਾਗਮਾਨ ਹੋਇਆ ਕਿ ਗੁਰੂ ਮਹਾਰਾਜ ਨੂੰ ਕਹਿਣ ਲੱਗਿਆ, ਪਾਤਸ਼ਾਹ, ਮੈਨੂੰ ਵੀ ਅੰਮ੍ਰਿਤ ਦੀ ਦਾਤ ਦਿਓ। ਕਹਿੰਦੇ ਨੇ ਆਪਣੇ ਰਿਸ਼ਤੇਦਾਰਾਂ ਸਮੇਤ, ਆਪਣੇ ਪਰਿਵਾਰ ਸਮੇਤ ਭਾਈ ਡੱਲਾ ਜੀ ਅੰਮ੍ਰਿਤ ਛਕ ਕੇ ਭਾਈ ਡੱਲਾ ਸਿੰਘ ਸਜਿਆ, ਗੁਰੂ ਕੇ ਲੜ ਆਪਣੇ ਜੀਵਨ ਨੂੰ ਲਾਇਆ। ਸੋ ਇਹ ਅਸਥਾਨ ਹੈ ਦੇਖੋ ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ, ਇਹ ਇੱਥੋਂ ਦਾ ਇਤਿਹਾਸ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।